ਭੱਦਰਾ ਕਾਲ 'ਚ ਰੱਖੜੀ ਨਹੀਂ ਬੰਨ੍ਹਣੀ ਚਾਹੀਦੀ। ਇਹ ਆਪਣਾ ਟਾਈਮ 1:30 ਵਜੇ ਤੋਂ ਬਾਅਦ ਲੈ ਕੇ ਰੱਖੜੀ ਬੰਨ੍ਹ ਸਕਦੇ ਹੋ। 1:30 ਵਜੇ ਤੋਂ ਪਹਿਲਾਂ ਭੱਦਰਾ ਕਾਲ ਚੱਲ ਰਹੀ ਹੈ, ਜਿਹਦੇ ਵਿੱਚ ਰੱਖੜੀ ਬੰਨ੍ਹਣਾ ਅੱਛਾ ਨਹੀਂ ਮੰਨਿਆ ਗਿਆ।
ਠੀਕ ਹੈ,
ਜੋਤਿਸ਼ ਵਹਿਮ ਨਹੀਂ ਪਾਉਂਦੀ, ਜੋਤਿਸ਼ ਤਾਂ ਵਹਿਮਾਂ ਤੋਂ ਇਨਸਾਨ ਨੂੰ ਦੂਰ ਕਰਦੀ ਹੈ। ਮੰਗਲਿਕ ਯੋਗ ਮੰਗਲ ਗ੍ਰਹਿ ਦੇ ਨਾਲ ਬਣਦਾ ਵਾ। ਮੰਗਲਿਕ ਇਨਸਾਨ ਦੇ ਵਿੱਚ ਮੰਗਲ ਦੀ ਪਾਵਰ ਡਬਲ ਹੁੰਦੀ ਹੈ। ਗੁੱਸਾ, ਈਗੋ, ਸਾਰਾ ਕੁਝ ਜੋ ਜੋ ਮੰਗਲ ਤੋਂ ਮਿਲਦਾ ਵਾ। ਯਾਨੀ ਕਿ ਜੇ ਇਨਸਾਨ ਦਾ ਬੁੱਧ ਗ੍ਰਹਿ ਹੀ ਅੱਛਾ ਬੈਠਾ ਹੋਵੇ ਨਾ ਕੁੰਡਲੀ 'ਚ, ਬਾਕੀ ਚਾਹੇ ਸ਼ਨੀ, ਰਾਹੂ ਕੁਝ ਖਰਾਬ ਹੋਵੇ, ਤਾਂ ਐਸਾ ਇਨਸਾਨ ਕਦੀ ਮਾਰ ਨਹੀਂ ਖਾਂਦਾ। ਰਾਹੂ ਮੰਨ ਲਓ ਕਿਸੇ ਦਾ ਖਰਾਬ ਹੋਵੇ, ਰਾਹੂ ਕੀ ਹੈ, ਸਸੁਰਾਲ ਨੂੰ ਪ੍ਰੈਜ਼ੈਂਟ ਕਰਦਾ, ਰਿਪਰੈਜ਼ੈਂਟ ਕਰਦਾ ਵਾ। ਸਸੁਰਾਲ 'ਚ ਉਹਦੀ ਬੌਂਡਿੰਗ ਅੱਛੀ ਨਹੀਂ ਹੁੰਦੀ, ਸਸੁਰਾਲ 'ਚ ਹਮੇਸ਼ਾ ਪ੍ਰੋਬਲਮ ਹੁੰਦੀ ਹੈ। ਤੇ ਆਪਣੇ ਸਰੀਰ 'ਚ ਜਿੰਨੇ ਜੋੜ ਨੇ, ਜੋੜਾਂ ਦਾ ਕਾਰਕ ਕੇਤੂ ਗ੍ਰਹਿ।
ਸਤਿ ਸ਼੍ਰੀ ਅਕਾਲ, Great Punjab TV ਦੇ ਨਾਲ ਜੁੜੇ ਹੋ ਤੁਸੀਂ, ਮੈਂ ਤੁਹਾਡੇ ਨਾਲ ਜਸਪ੍ਰੀਤ। ਅਕਸਰ ਦੇਖਿਆ ਜਾਂਦਾ ਹੈ ਕਿ ਲੋਕ ਜਿਹੜੇ ਨੇ ਉਹ ਹਮੇਸ਼ਾ ਕੋਈ ਵੀ ਘਰ ਦੇ ਵਿੱਚ ਕੰਮ ਨਹੀਂ ਹੁੰਦਾ ਜਾਂ ਕੁਝ ਵੀ ਅਗਰ ਪ੍ਰੋਬਲਮ ਆਉਂਦੀ ਹੈ, ਘਰਾਂ 'ਚ ਕਲੇਸ਼ ਹੁੰਦੇ ਨੇ, ਕੁਝ ਵੀ ਹੁੰਦਾ ਹੈ, ਤੇ ਉਹਦੇ ਲਈ ਅੱਛੇ ਪੰਡਤ ਤੇ ਜੋਤਿਸ਼ ਕੋਲ ਜਾਂਦੇ ਨੇ। ਤੇ ਸਾਡੇ ਨਾਲ ਅੱਜ ਇਦਾਂ ਦੇ ਜੋਤਿਸ਼ ਮੌਜੂਦ ਨੇ ਜਿਹੜੇ ਕਿ ਲੋਕਾਂ ਦੇ ਵਿੱਚ ਜਿਹੜੇ ਵਹਿਮ ਭਰਮ ਅੱਜਕੱਲ ਫੈਲ ਰਹੇ ਨੇ, ਕਿਉਂ ਫੈਲ ਰਹੇ ਨੇ, ਉਹ ਉਹਨਾਂ ਦੀ ਵਜ੍ਹਾ ਕੀ ਹੈ, ਉਹ ਦੱਸਣਗੇ ਤੇ ਹੋਰ ਇਹਦੇ ਨਾਲ ਜੁੜੇ ਹੋਏ ਪਹਿਲੂ ਨੇ ਜਿਹੜੇ, ਉਹ ਉਹਨਾਂ ਤੇ ਵੀ ਅਸੀਂ ਗੱਲਬਾਤ ਕਰਾਂਗੇ। ਸਵਾਗਤ ਕਰ ਲੈਂਦੇ ਹਾਂ ਜੋਤਿਸ਼ ਆਚਾਰਿਆ ਦੀਪਕ ਸ਼ਰਮਾ ਜੀ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ?
ਜੈ ਮਾਤਾ ਦੀ। ਠੀਕ ਹੈ ਜੀ। ਜੋਤਿਸ਼ ਦਾ ਤੁਸੀਂ ਕਿਹਾ ਵੀ ਵਹਿਮ ਭਰਮ ਦੇ ਨਾਲ ਜੁੜ ਜਾਂਦਾ, ਜੋ ਜੋਤਿਸ਼ 'ਚ ਜੁੜਦਾ ਵਾ। ਸਭ ਤੋਂ ਪਹਿਲੀ ਗੱਲ ਤਾਂ ਜੋਤਿਸ਼ ਵਹਿਮ ਭਰਮ ਤੋਂ ਇਨਸਾਨ ਨੂੰ ਕੱਢਦੀ ਹੈ, ਨਾ ਕਿ ਪਾਉਂਦੀ। ਬਟ ਫਿਰ ਵੀ ਜਿੱਦਾਂ ਕੋਈ ਵਹਿਮ ਕੋਈ ਪਾ ਰਿਹਾ ਵਾ, ਕਿਸੇ ਦਾ ਕੋਈ ਘੱਟ ਗਿਆਨ, ਅਧੂਰੇ ਨੌਲੇਜ, ਅਗਲਾ ਵਹਿਮ 'ਚ ਕੋਈ ਡਰਾ ਦੇਵੇ, ਧਮਕਾ ਉਹਨੂੰ ਕਰ ਦੇਵੇ ਵੀ ਤੇਰਾ ਤਾਂ ਇਹ ਹੋ ਜਾਊਗਾ, ਵੀ ਮੰਗਲਿਕ ਤਾਂ ਮਰ ਜਾਏਗਾ, ਇਹ ਵਹਿਮ ਪਾਏ ਜਾਂਦੇ ਨੇ। ਜੋਤਿਸ਼ ਵਹਿਮ ਨਹੀਂ ਪਾਉਂਦੀ, ਜੋਤਿਸ਼ ਤਾਂ ਵਹਿਮਾਂ ਤੋਂ ਇਨਸਾਨ ਨੂੰ ਦੂਰ ਕਰਦੀ ਹੈ।
ਪਰ ਜਿਵੇਂ ਤੁਸੀਂ ਹੁਣ ਮੰਗਲੀਕ ਦੀ ਗੱਲ ਹੀ ਕੀਤੀ ਹੈ, ਅਕਸਰ ਕਿਹਾ ਜਾਂਦਾ ਹੈ ਮੰਗਲੀਕ ਦਾ ਮੰਗਲੀਕ ਨਾਲ ਵਿਆਹ ਹੁੰਦਾ ਹੈ, ਤੇ ਅਗਰ ਮੰਗਲੀਕ ਨਾ ਹੋਵੇ, ਇੱਕ ਜਣਾ ਵੀ ਕੁੜੀ ਨਾ ਹੋਵੇ ਜਾਂ ਮੁੰਡਾ ਨਾ ਹੋਵੇ, ਉਹਨਾਂ ਚੋਂ ਇੱਕ ਜਣੇ ਦੀ ਡੈਥ ਹੋ ਜਾਂਦੀ ਹੈ। ਇਹ ਪੋਸੀਬਲ ਹੈ?
ਇਹ ਕੁਝ ਯੋਗ ਹੁੰਦੇ ਨੇ। ਸਭ ਤੋਂ ਪਹਿਲਾਂ ਮੈਂ ਮੰਗਲਿਕ ਦਾ ਤੁਹਾਨੂੰ ਸਮਝਾ ਦੇਵਾਂ। ਮੰਗਲਿਕ ਦੇ ਨਾਮ ਦਾ ਬੜਾ ਹਊਆ ਬਣਿਆ ਹੋਇਆ। ਕਿਸੇ ਦਾ ਕੋਈ ਬੱਚਾ ਮੰਗਲਿਕ ਤੇ ਹੁੰਦਾ ਸੀ, ਕਹਿੰਦੇ ਵੀ ਤੁਹਾਡਾ ਬੱਚਾ ਮੰਗਲਿਕ ਆ, ਉਹਨਾਂ ਦਾ ਨਾਲ ਹੀ ਹੱਕੇ ਬੱਕੇ, ਹਾਂ ਮੰਗਲਿਕ ਆ, ਬੜਾ ਮਤਲਬ ਸਰਪ੍ਰਾਈਜ਼ ਹੁੰਦੇ ਨੇ ਜੇ ਮੰਗਲਿਕ ਨਹੀਂ ਕਹਤਾ, ਪਤਾ ਨਹੀਂ ਕੀ ਕਹਿਤਾ। ਮੰਗਲਿਕ ਅਸਲ 'ਚ ਹੁੰਦਾ ਕੀ ਹੈ?
ਕੀ ਹੁੰਦਾ?
ਮੰਗਲਿਕ ਯੋਗ ਮੰਗਲ ਗ੍ਰਹਿ ਦੇ ਨਾਲ ਬਣਦਾ ਵਾ। ਮੰਗਲਿਕ ਇਨਸਾਨ ਦੇ ਵਿੱਚ ਮੰਗਲ ਦੀ ਪਾਵਰ ਡਬਲ ਹੁੰਦੀ ਹੈ। ਗੁੱਸਾ, ਈਗੋ, ਸਾਰਾ ਕੁਝ ਜੋ ਜੋ ਮੰਗਲ ਤੋਂ ਮਿਲਦਾ ਵਾ। ਸਾਡੇ ਸਰੀਰ 'ਚ ਬਲੱਡ ਦਾ ਕਾਰਕ ਆ ਮੰਗਲ ਗ੍ਰਹਿ, ਤੇ ਉਹਦਾ ਮੰਗਲ ਡਬਲ ਹੁੰਦਾ ਵਾ। ਤੇ ਜਦੋਂ ਮੰਗਲ ਡਬਲ ਹੁੰਦਾ, ਉਹਦੇ ਆਟੋਮੈਟਿਕ ਗੁੱਸਾ ਜ਼ਿਆਦਾ ਹੁੰਦਾ ਵਾ, ਵਿਚਾਰਧਾਰਾ, ਸੋਚ ਜ਼ਿਆਦਾ ਕਾਹਲੀ ਹੁੰਦੀ ਹੈ। ਤਾਂ ਇਸ ਕਰਕੇ ਕਹਿੰਦੇ ਵੀ ਜਿਹੜਾ ਇਨਸਾਨ ਮੰਗਲਿਕ ਆ ਤਾਂ ਉਹਦਾ ਪਾਰਟਨਰ ਵੀ ਮੰਗਲਿਕ ਹੋਵੇ, ਦੋਨਾਂ ਦੀ ਸੋਚ ਇੱਕੋ ਹੀ ਹੋਵੇਗੀ ਤਾਂ ਜ਼ਿਆਦਾ ਵਧੀਆ ਗੱਡੀ ਚੱਲੂਗੀ। ਰਹੀ ਗੱਲ ਹੁਣ ਮਰਨ ਵਾਲੀ, ਜਿਵੇਂ ਕਹਿੰਦੇ ਵੀ ਉਹਦਾ ਮਰ ਗਿਆ, ਇਹ ਕੁਛ ਯੋਗ ਹੁੰਦੇ ਨੇ, ਜਿਵੇਂ ਕੁੰਡਲੀ ਦੇ ਪਹਿਲੇ ਘਰ ਵਿੱਚ, ਚੌਥੇ ਘਰ 'ਚ, ਅੱਠਵੇਂ ਘਰ 'ਚ, 12ਵੇਂ ਘਰ 'ਚ ਜਦੋਂ ਮੰਗਲ ਆਉਂਦਾ ਤਾਂ ਇਨਸਾਨ ਮੰਗਲਿਕ ਬਣਦਾ ਵਾ। ਪਹਿਲੇ ਘਰ ਦਾ ਜਿਹੜਾ ਪ੍ਰਭਾਵ ਹੈ ਇਨਸਾਨ ਦੀ ਪੂਰੀ ਬੋਡੀ ਤੇ ਰਹਿੰਦਾ ਵਾ, ਪੂਰੇ ਨੇਚਰ ਤੇ ਰਹਿੰਦਾ ਵਾ। ਚੌਥੇ ਘਰ ਵਿੱਚ ਜਦੋਂ ਮੰਗਲ ਆਉਂਦਾ ਵਾ, ਤਾਂ ਉਹਦੀ ਸੱਸ ਨਾਲ ਥੋੜੀ ਘੱਟ ਬਣਦੀ ਆ ਜਾਂ ਘਰ 'ਚ ਕੋਈ ਨਾ ਕੋਈ ਦਿੱਕਤ ਰਹਿੰਦੀ ਆ। ਸੱਤਵੇਂ ਘਰ 'ਚ ਮੰਗਲਿਕ ਜਿਹੜਾ ਹੁੰਦਾ ਵਾ, ਆਪਸ 'ਚ ਮੀਆਂ ਬੀਬੀ ਦਾ ਹੁੰਦਾ ਵਾ ਕਿ ਬਾਕੀ ਸਾਰਾ ਕੁਝ ਠੀਕ ਹੁੰਦਾ ਘਰ 'ਚ, ਆਪਸ 'ਚ ਨਹੀਂ ਉਹਨਾਂ ਦੀ ਬਣਦੀ, ਸੋਚ ਨਹੀਂ ਬਣਦੀ ਉਹਨਾਂ ਦੀ। ਅੱਠਵੇਂ ਘਰ ਦਾ ਮੰਗਲ ਹੁੰਦਾ ਜਿਹੜਾ ਸਿਹਤ ਨੂੰ ਖਰਾਬ ਕਰਦਾ ਵਾ। ਯਾਨੀ ਕਿ ਮੰਨ ਲਓ ਇੱਕ ਦਾ ਅੱਠਵੇਂ ਘਰ 'ਚ ਮੰਗਲ ਬੈਠਾ ਵਾ, ਦੂਸਰਾ ਨੋਨ ਮੰਗਲਿਕ ਆ, ਫਿਰ ਉਹਦੀ ਸਿਹਤ ਨੂੰ ਪ੍ਰੋਬਲਮ ਆਊਗੀ, ਕਿਉਂਕਿ ਮੰਗਲ ਅੱਠਵੇਂ ਘਰ 'ਚ ਬੈਠਾ ਵਾ ਤੇ ਅੱਠਵੇਂ ਘਰ ਤੋਂ ਸਿਹਤ ਦੇਖੀ ਜਾਂਦੀ ਹੈ।
ਠੀਕ ਹੈ,
ਜੇ ਦੋਨੇ ਮੰਗਲਿਕ ਨੇ ਤਾਂ ਮੰਗਲ ਦੋਸ਼ ਕੱਟਿਆ ਜਾਏਗਾ। ਇਹਦੇ ਇਲਾਵਾ ਮੰਨ ਲਓ ਦੂਸਰਾ ਪਾਰਟਨਰ ਮੰਗਲਿਕ ਨਹੀਂ ਹੈਗਾ, ਫਿਰ ਵੀ ਕਈ ਵਾਰ ਗੱਡੀ ਬਹੁਤ ਸਹੀ ਚੱਲਦੀ ਹੈ। ਉਹਦਾ ਕਾਰਨ ਕੀ ਹੁੰਦਾ ਵਾ? ਮੰਨ ਲਓ ਕੁੜੀ ਦਾ ਮੰਗਲ ਪਹਿਲੇ ਘਰ 'ਚ ਬੈਠਾ ਵਾ ਤੇ ਦੂਸਰੇ ਪਾਸੇ ਮੁੰਡੇ ਦਾ ਪਹਿਲੇ ਘਰ 'ਚ ਸ਼ਨੀ ਆ ਗਿਆ, ਦੋਨੇ ਪਾਪੀ ਗ੍ਰਹਿ ਨੇ, ਕਰੂਰ ਗ੍ਰਹਿ ਨੇ, ਤਾਂ ਮੰਗਲ ਦੇ ਨਾਲ ਸ਼ਨੀ ਕੱਟਿਆ ਗਿਆ, ਜਿਹਨੂੰ ਕਹਿੰਦੇ ਨੇ ਕਿ ਮੰਗਲ ਦੋਸ਼ ਕੱਟਿਆ ਗਿਆ।
ਜੀ,
ਤਾਂ ਐਸਾ ਮਤਲਬ ਕਿ ਬੱਚਾ ਨੋਨ ਮੰਗਲਿਕ ਨਾਲ ਵਿਆਹ ਵੀ ਕਰ ਸਕਦਾ ਵਾ।
ਅਕਸਰ ਕਹਿੰਦੇ ਆ ਵੀ ਜਿਹੜੇ ਗ੍ਰਹਿ ਹੁੰਦੇ ਆ, ਅਗਰ 9 ਗ੍ਰਹਿ ਗਿਣੀ ਜਾਂਦੇ ਆ ਵੈਸੇ, ਤੇ ਕਹਿੰਦੇ ਵੀ ਸਾਰੇ ਗ੍ਰਹਿ ਘਰਾਂ 'ਚ ਹੀ ਮੌਜੂਦ ਹੁੰਦੇ ਆ, ਜਿਵੇਂ ਸੂਰਜ ਗ੍ਰਹਿ ਨੂੰ ਰਿਪਰੈਜ਼ੈਂਟ ਕੀਤਾ ਜਾਂਦਾ ਹੈ ਪਾਪਾ ਨਾਲ, ਹਨਾ? ਇਦਾਂ ਹੀ ਅਗਰ ਆਪਾਂ ਮੰਗਲ ਗ੍ਰਹਿ ਨੂੰ ਦੇਖਿਆ ਜਾਵੇ, ਮਾਂ ਨਾਲ ਰਿਪਰੈਜ਼ੈਂਟ ਕਰਦੇ ਆ, ਤੇ ਇਦਾਂ ਇਹ ਪੋਸੀਬਲ ਹੈ ਸਾਰਾ ਕੁਝ? ਅਗਰ ਆਪਾਂ ਗ੍ਰਹਿ ਸਹੀ ਕਰਨੇ ਤੇ ਰਿਸ਼ਤੇ ਸਹੀ ਕਰੀਏ?
ਬਿਲਕੁਲ ਪੋਸੀਬਲ ਹੈ। ਮੰਗਲ ਗ੍ਰਹਿ ਮਾਂ ਦੇ ਨਾਲ ਨਹੀਂ, ਮੰਗਲ ਗ੍ਰਹਿ ਆਪਣੇ ਬ੍ਰਦਰ ਦੇ ਨਾਲ ਤੇ ਮਾਮਾ ਜੀ ਨਾਲ ਰਿਲੇਟ ਕਰਦਾ ਹੈ।
ਠੀਕ ਹੈ।
ਜਿੰਨੇ ਵੀ ਮੰਨ ਲਓ ਕੋਈ ਵੀ ਸੰਸਾਰ 'ਚ ਕੋਈ ਵੀ ਵਸਤੂ ਆ, ਇੱਥੇ ਤੱਕ ਵੀ ਆਫਿਸ 'ਤੇ ਵੀ ਜੋ ਵੀ ਸਮਾਨ ਪਿਆ, ਹਰ ਇੱਕ ਚੀਜ਼ ਕਿਸੇ ਨਾ ਕਿਸੇ ਗ੍ਰਹਿ ਦੀ ਆ।
ਜੀ।
ਹੁਣ ਜੇ ਤੁਸੀਂ ਇਹ ਗੱਲ ਕਹੀ ਆ ਤਾਂ ਇਹਦੇ ਵਿੱਚ ਇੱਕ ਬੁੱਧ ਗ੍ਰਹਿ ਇਸ ਤਰ੍ਹਾਂ ਦਾ ਗ੍ਰਹਿ ਵਾ, ਹੁਣ ਲੋਕੀ ਸ਼ਨੀ, ਰਾਹੂ, ਕੇਤੂ ਤੋਂ ਬੜਾ ਹੀ ਡਰਦੇ ਨੇ, ਪਰ ਜਿਹੜਾ ਸਭ ਤੋਂ ਕੁੰਡਲੀ 'ਚ ਮੇਨ ਗ੍ਰਹਿ ਬੁੱਧ ਗ੍ਰਹਿ ਹੈ।
ਅੱਛਾ।
ਇਹਦਾ ਬਹੁਤ ਘੱਟ ਲੋਕਾਂ ਨੂੰ ਜਾਣਕਾਰੀ ਹੈ।
ਬਿਲਕੁਲ।
ਬੜਾ ਅੱਛਾ ਤੁਸੀਂ ਸਵਾਲ ਪੁੱਛਿਆ। ਬੁੱਧ ਗ੍ਰਹਿ ਇੱਕ ਇਸ ਤਰ੍ਹਾਂ ਦਾ ਗ੍ਰਹਿ ਵਾ, ਇਹਦੀ ਹਰ ਇੱਕ ਚੀਜ਼ 'ਚ ਇਨਵੋਲਵਮੈਂਟ ਆ।
ਅੱਛਾ।
ਸੂਰਜ, ਜਿੰਨੇ ਵੀ ਗੋਲ ਵਸਤੂਆਂ ਨੇ ਜਾਂ ਅੰਡਾਕਾਰ ਨੇ, ਉਹ ਸਭ ਬੁੱਧ ਗ੍ਰਹਿ ਦੀਆਂ ਨੇ।
ਓਕੇ।
ਸੂਰਜ ਗੋਲ, ਚੰਦਰਮਾ ਗੋਲ, ਧਰਤੀ ਗੋਲ, ਸਾਰਾ ਬੁੱਧ ਗ੍ਰਹਿ ਦਾ ਆ ਗਿਆ। ਯਾਨੀ ਕਿ ਜਿੰਨੇ ਵੀ ਗ੍ਰਹਿ ਤਾਂ ਨੌ ਨੇ, ਪਰ ਬੁੱਧ ਗ੍ਰਹਿ ਦਾ ਸਭ ਤੋਂ ਜ਼ਿਆਦਾ ਅਹਿਮ ਭੂਮਿਕਾ ਆਪਣੇ ਵਿੱਚ। ਇੱਥੇ ਆਪਣੇ ਸਰੀਰ ਵਿੱਚ ਹੀ ਲਗਾ ਲਓ, ਜਿੰਨੀਆਂ ਨਸਾਂ ਨੇ, ਹੱਡੀਆਂ ਨੇ, ਗੋਲ ਨੇ, ਸਭ ਨਸਾਂ ਦਾ ਕਾਰਕ ਬੁੱਧ ਗ੍ਰਹਿ ਵਾ। ਬੁੱਧ ਗ੍ਰਹਿ ਬੁੱਧੀ ਦਾ ਕਾਰਕ ਵੀ ਹੈ, ਨਸਾਂ ਦਾ ਕਾਰਕ ਵੀ ਹੈ। ਯਾਨੀ ਕਿ ਜੇ ਇਨਸਾਨ ਦਾ ਬੁੱਧ ਗ੍ਰਹਿ ਹੀ ਅੱਛਾ ਬੈਠਾ ਹੋਵੇ ਨਾ ਕੁੰਡਲੀ 'ਚ, ਬਾਕੀ ਚਾਹੇ ਸ਼ਨੀ, ਰਾਹੂ ਕੁਝ ਖਰਾਬ ਹੋਵੇ, ਤਾਂ ਐਸਾ ਇਨਸਾਨ ਕਦੀ ਮਾਰ ਨਹੀਂ ਖਾਂਦਾ।
ਮਤਲਬ ਕਹਿ ਸਕਦੇ ਅਸੀਂ ਕਿ ਗ੍ਰਹਿ ਸਹੀ ਕਰਨ ਨੂੰ ਤੇ ਰਿਸ਼ਤੇ ਸਹੀ ਕਰੋ ਪਹਿਲੇ।
ਬਿਲਕੁਲ। ਜੇ ਮੰਨ ਲਓ ਇਨਸਾਨ ਦਾ ਬੁੱਧ ਖਰਾਬ ਆ, ਬਾਕੀ ਗ੍ਰਹਿ ਬੜੇ ਅੱਛੇ ਨੇ, ਤਾਂ ਫਿਰ ਵੀ ਇਨਸਾਨ ਨੂੰ ਕੋਈ ਫਾਇਦਾ ਨਹੀਂ ਅੱਛੇ ਗ੍ਰਹਿ ਦਾ।
ਜੀ,
ਇੱਕ ਬੁੱਧ ਬੜਾ ਹੀ ਅਹਿਮ ਭੂਮਿਕਾ ਨਿਭਾਉਂਦਾ ਵਾ, ਲਾਲ ਕਿਤਾਬ ਦੇ ਹਿਸਾਬ ਨਾਲ ਵੀ ਤੇ ਵੈਦਿਕ ਦੇ ਹਿਸਾਬ ਨਾਲ ਵੀ।
ਅੱਛਾ, ਮਤਲਬ ਸਭ ਤੋਂ ਜ਼ਿਆਦਾ ਸਟਰੋਂਗੈਸਟ ਹੈ।
ਜੀ। ਜੇ ਆਪਣਾ ਤੁਸੀਂ ਘਰ ਦੇ ਵਿੱਚ ਰਿਪਰੈਜ਼ੈਂਟ ਕਰੀਏ ਤਾਂ ਬੁੱਧ ਗ੍ਰਹਿ ਰਿਪਰੈਜ਼ੈਂਟ ਕਰਦਾ ਵਾ ਆਪਣੀ ਸਿਸਟਰ ਨੂੰ, ਆਪਣੀ ਔਲਾਦ ਬੇਟੀ ਨੂੰ ਤੇ ਭੂਆ ਨੂੰ। ਮੰਨ ਲਓ ਕਿਸੇ ਦਾ ਬੁੱਧ ਗ੍ਰਹਿ ਖਰਾਬ ਆ ਤਾਂ ਉਹਦੀਆਂ ਤਿੰਨ ਜਿਹੜੇ ਰਿਸ਼ਤੇਦਾਰ ਨੇ, ਇਹਨਾਂ ਨੂੰ ਪ੍ਰੋਬਲਮ ਰਹੇਗੀ।
ਜੇ ਪ੍ਰੋਬਲਮ ਨਹੀਂ ਹੈਗੀ ਤਾਂ ਉਹਨਾਂ ਦੀ ਆਪਸ ਵਿੱਚ ਬੌਂਡਿੰਗ ਅੱਛੀ ਨਹੀਂ ਹੋਏਗੀ।
ਤੇ ਬੁੱਧ ਗ੍ਰਹਿ ਸਹੀ ਕਰਨ ਦੇ, ਜਿਵੇਂ ਤੁਸੀਂ ਕਿਹਾ ਭੈਣ ਭੂਆ ਦੇ ਨਾਲ ਰਿਲੇਟ ਕਰਦਾ ਹੈ, ਤੇ ਉਹ ਸਹੀ ਕਰਨ ਲਈ ਇਹਨਾਂ ਨੂੰ ਖੁਸ਼ ਰੱਖਣਾ ਪੈਂਦਾ?
ਬਿਲਕੁਲ ਖੁਸ਼ ਰੱਖਣਾ ਪੈਂਦਾ। ਜਿੱਦਾਂ ਹੁਣ ਪਹਿਲਾਂ ਰੀਤੀ ਰਿਵਾਜ ਸੀਗੇ, ਭੈਣ ਜਿੱਦਾਂ ਘਰੋਂ ਆਪਾਂ ਜਾਂਦੇ ਕੁਝ ਮਿੱਠਾ ਲੈ ਕੇ ਜਾਂਦੇ ਸੀ, ਭੈਣ ਦੇ ਕੋਲ ਪੈਸੇ ਜਾਂ ਕੁਝ ਲੈਣਾ ਨਹੀਂ, ਭੈਣ ਘਰੇ ਆਂਦੀ ਆ ਜਾਂ ਭੂਆ ਆਂਦੀ ਆ, ਆਪਾਂ ਹਮੇਸ਼ਾ ਦਿੰਦੇ ਆ ਉਹਨਾਂ ਦਾ ਕੁਝ ਵੀ ਹੈ ਨਾ। ਇਹ ਜਿਹੜੇ ਪੁਰਾਣੇ ਬਜ਼ੁਰਗਾਂ ਨੇ ਆਪਣੇ ਰੀਤੀ ਰਿਵਾਜ ਬਣਾਏ ਆ, ਇਹ ਗ੍ਰਹਿ ਦੇ ਹਿਸਾਬ ਨਾਲ ਉਹਨਾਂ ਨੇ ਬਣਾਏ ਹੋਏ ਸੀ। ਉਹਨਾਂ ਨੂੰ ਪਤਾ ਸੀ ਵੀ ਆਉਣ ਵਾਲਾ ਜਿਹੜਾ ਸਮਾਂ ਆਉਣਾ ਵਾ, ਵੀ ਲੋਕਾਂ ਕੋਲੇ ਇਹ ਉਪਾਅ ਵਗੈਰਾ ਇੰਨਾ ਕੁਝ ਸਮਝ ਨਹੀਂ ਹੋਣੀ, ਤਾਂ ਉਹਨਾਂ ਨੇ ਸਾਡੇ ਕੁਝ ਉਪਾਅ ਇਸ ਤਰ੍ਹਾਂ ਦੇ ਟਿਪਸ ਬਣਾਤੇ ਜਿਹੜੇ ਕਿ ਹਰ ਇਨਸਾਨ ਉਪਾਅ ਕਰ ਸਕੇ। ਭੈਣ ਨੂੰ ਘਰ ਆਈ ਨੂੰ ਪੈਸਾ ਦੇਣਾ, ਇੱਜ਼ਤ ਮਾਨ ਸਨਮਾਨ ਦੇਣਾ, ਯਾਨੀ ਕਿ ਜੇ ਤੁਹਾਡੀ ਭੈਣ ਦੇ ਨਾਲ ਬੌਂਡਿੰਗ ਅੱਛੀ ਆ, ਆਪਸ 'ਚ ਠੀਕ ਹੈ, ਤਾਂ ਤੁਹਾਡਾ ਬੁੱਧ ਗ੍ਰਹਿ ਆਪ ਆਟੋਮੈਟਿਕ ਠੀਕ ਰਹੇਗਾ।
ਉਹ ਮਤਲਬ ਵਪਾਰ ਨਾਲ ਵੀ ਕਿਤੇ ਰਿਲੇਟ ਕਰਦਾ ਹੈ ਅਗਰ ਭੈਣ ਸਹੀ ਖੁਸ਼ ਹੈ ਤਾਂ?
ਬੁੱਧ ਗ੍ਰਹਿ ਵਪਾਰ ਕਰਦਾ ਬੁੱਧੀ ਦੇ ਨਾਲ, ਦਿਮਾਗ ਦੇ ਨਾਲ ਤੇ ਆਪਣੇ ਬਿਜ਼ਨਸ ਦੇ ਨਾਲ। ਤੇ ਜੇ ਆਪਾਂ ਇਨਸਾਨੀ ਗੱਲ ਕਰੀਏ ਤਾਂ ਭੈਣ, ਆਪਣਾ ਭੂਆ, ਲੜਕੀ ਨਾਲ।
ਤਾਂ ਜੇ ਕਿਸੇ ਨੇ ਆਪਣਾ ਬੁੱਧ ਸਹੀ ਕਰਨਾ ਹੋਵੇ, ਵੀ ਉਹਦਾ ਬੁੱਧ ਖਰਾਬ ਹੋਵੇ, ਤੇ ਉਹ ਕਿੱਦਾਂ ਸਹੀ ਕਰ ਸਕਦੇ?
ਬੁੱਧ ਗ੍ਰਹਿ ਦੇਖੋ ਇੱਕ ਬਹੁਤ ਅੱਛਾ ਉਪਾਅ ਆ ਤੁਹਾਡੇ ਬਿਜ਼ਨਸ ਵਾਸਤੇ ਵੀ, ਤੇ ਵੈਸੇ ਤਾਂ ਆਪਣੀ ਭੈਣ ਭੂਆ ਇਹਨਾਂ ਨਾਲ ਬਣਾ ਕੇ ਰੱਖੋ, ਇਹ ਤਾਂ ਹਰ ਗ੍ਰਹਿ ਦਾ ਹੀ ਹੈਗਾ, ਕੰਪਲਸਰੀ ਹੈ। ਤਾਂ ਇੱਕ ਵੈਸੇ ਮੰਨ ਲਓ ਕਿਸੇ ਦਾ ਬੁੱਧ ਗ੍ਰਹਿ ਖਰਾਬ ਆ, ਤਾਂ ਐਸੇ ਇਨਸਾਨ ਨੂੰ ਰਾਤ ਦੇ ਸਮੇਂ ਹਰੀ ਮੂੰਗ ਦੀ ਦਾਲ ਭਿਓ ਲੈਣੀ ਚਾਹੀਦੀ ਹੈ। ਦੋ ਤਿੰਨ ਮੁੱਠੀ, ਜਿੰਨੀ ਵੀ ਉਹਦੀ ਸ਼ਰਧਾ ਵਾ, ਤੇ ਸਵੇਰ ਦੇ ਟਾਈਮ ਪੰਛੀਆਂ ਨੂੰ ਪਾਣੀ ਚਾਹੀਦੀ ਹੈ। ਇਹਦੇ ਨਾਲ ਬੁੱਧ ਵੀ ਗ੍ਰਹਿ ਦਾ ਠੀਕ ਹੋਏਗਾ ਤੇ ਬਿਜ਼ਨਸ ਵੀ ਬਹੁਤ ਉਹਦਾ ਅੱਛਾ ਚੱਲੇਗਾ। ਤੇ ਸਭ ਤੋਂ ਅੱਛੀ ਗੱਲ ਕੀ ਹੈ, ਇਹ ਉਪਾਅ ਕੋਈ ਵੀ ਕਰ ਸਕਦਾ ਵਾ, ਫਾਇਦਾ ਹੀ ਮਿਲੇਗਾ ਹਰੇਕ ਨੂੰ, ਤੇ ਵੈਸੇ ਵੀ ਜੀਵ ਜੰਤੂਆਂ ਦੀ ਸੇਵਾ ਹੋਏਗੀ, ਹੋਰ ਵੀ ਇਹਦਾ ਪੁੰਨ ਮਿਲੇਗਾ।
ਬਿਲਕੁਲ। ਤੇ ਗੱਲ ਕੀਤੀ ਜਾਵੇ ਅਗਰ ਹਊਆ ਬਣਾਇਆ ਹੁੰਦਾ ਸਭ ਤੋਂ ਜ਼ਿਆਦਾ ਰਾਹੂ ਕੇਤੂ ਨੂੰ।
ਜੀ।
ਰਾਹੂ ਕੇਤੂ ਕਿਸੇ ਦਾ ਖਰਾਬ ਹੋਵੇ ਤੇ ਉਹਦੇ ਕੀ ਸਿੰਪਟਮ ਹੁੰਦੇ ਆ?
ਰਾਹੂ ਮੰਨ ਲਓ ਕਿਸੇ ਦਾ ਖਰਾਬ ਹੋਵੇ, ਰਾਹੂ ਕੀ ਹੈ, ਸਸੁਰਾਲ ਨੂੰ ਪ੍ਰੈਜ਼ੈਂਟ ਕਰਦਾ, ਰਿਪਰੈਜ਼ੈਂਟ ਕਰਦਾ ਵਾ। ਸਸੁਰਾਲ 'ਚ ਉਹਦੀ ਬੌਂਡਿੰਗ ਅੱਛੀ ਨਹੀਂ ਹੁੰਦੀ, ਸਸੁਰਾਲ 'ਚ ਹਮੇਸ਼ਾ ਪ੍ਰੋਬਲਮ ਹੁੰਦੀ ਆ। ਬਾਕੀ ਰਾਹੂ ਜੇ ਆਪਣਾ ਪਰਿਵਾਰ 'ਚ ਨਾਨਕੇ ਪਰਿਵਾਰ ਦਾ ਰਿਪਰੈਜ਼ੈਂਟ ਕਰਦਾ ਵਾ ਰਾਹੂ, ਤੇ ਰਾਹੂ ਇੱਕ ਇਨਸਾਨ ਦੀ ਸੋਚ ਆ, ਦਿਮਾਗ 'ਚ ਇੱਕਦਮ ਆਉਣ ਵਾਲਾ ਖਿਆਲ, ਉਹ ਰਾਹੂ ਆ।
ਅੱਛਾ।
ਇੱਕਦਮ ਖਿਆਲ ਆਉਂਦਾ, ਇਨਸਾਨ ਕੋਈ ਅੱਛਾ ਕੰਮ ਵੀ ਕਰ ਦਿੰਦਾ ਵਾ, ਇੱਕਦਮ ਖਿਆਲ ਨਾਲ ਆਪਾਂ ਕੋਈ ਗਲਤ ਡਿਸੀਜਨ ਵੀ ਲੈ ਲੈਂਦੇ ਹਾਂ। ਇਹ ਰਾਹੂ ਦਾ ਕਾਰਨ ਆ। ਰਾਹੂ ਵੀ ਤੇ ਜਿਹੜਾ ਕੇਤੂ ਆਪਣਾ, ਕੇਤੂ ਮੋਕਸ਼ ਦਾ ਕਾਰਕ ਹੈ। ਤੇ ਵੈਸੇ ਜੇ ਆਪਾਂ ਪਰਿਵਾਰ 'ਚ ਦੇਖਣਾ ਹੈਗਾ ਤਾਂ ਕੇਤੂ ਆਉਣ ਵਾਲੀ ਆਪਣੀ ਸੰਤਾਨ ਆ, ਉਹਦਾ ਕਾਰਕ ਹੈ, ਤੇ ਆਪਣੇ ਸਰੀਰ 'ਚ ਜਿੰਨੇ ਜੋੜ ਨੇ, ਜੋੜਾਂ ਦਾ ਕਾਰਕ ਕੇਤੂ ਗ੍ਰਹਿ ਹੈ।
ਅਕਸਰ ਕਿਹਾ ਜਾਂਦਾ ਜਿਵੇਂ ਅੱਜ ਕੱਲ੍ਹ ਕਈ ਤਰ੍ਹਾਂ ਦੀ ਜੋਤਿਸ਼ ਹੋ ਗਈ ਹੈ, ਕੋਈ ਨਿਊਮਰੋਲੋਜੀ, ਐਸਟ੍ਰੋਲੋਜੀ, ਕਈ ਤਰ੍ਹਾਂ ਦੀ ਹੈਗੀ ਹੈ, ਠੀਕ ਹੈ ਜੀ। ਤੇ ਕਿਹਾ ਜਾਂਦਾ ਜਿਹੜਾ 7 ਨੰਬਰ ਦੇ ਜਿਨ੍ਹਾਂ ਦਾ ਜਨਮ ਹੁੰਦਾ, 7, 16, 25, ਤੇ ਉਹ ਕਹਿੰਦੇ ਕੇਤੂ ਗ੍ਰਹਿ ਨਾਲ ਰਿਪਰੈਜ਼ੈਂਟ ਕਰਦੇ ਨੇ, ਤੇ ਕੇਤੂ ਦਾ ਧੜ ਨਹੀਂ ਹੁੰਦਾ। ਇਹ ਵੀ ਚੀਜ਼ਾਂ ਹੁੰਦੀਆਂ, ਮੈਟਰ ਕਰਦੀਆਂ ਵਿੱਚ?
7 ਨੰਬਰ ਕੇਤੂ ਦਾ ਆ ਜਾਂਦਾ ਨਾ, ਜਿਵੇਂ ਕੇਤੂ ਦਾ ਧੜ ਹੀ ਹੁੰਦਾ ਵਾ, ਫੇਸ ਨਹੀਂ ਹੁੰਦਾ। ਫੇਸ ਸਿਰਫ ਰਾਹੂ ਦਾ ਵਾ। ਇਹ ਮੰਨ ਲਓ ਇੱਕ ਇਨਸਾਨ ਸੀ, ਰਾਹੂ ਕੇਤੂ ਜਦੋਂ ਅਲੱਗ-ਅਲੱਗ ਹੋ ਗਏ ਨਾ, ਜਦੋਂ ਪੁਰਾਣੀ ਪੁਰਾਤਨ ਦੀ ਜੋ ਕਹਾਣੀ ਹੈ, ਤਾਂ ਉਹਨੂੰ ਮਤਲਬ ਕਿਹਾ ਗਿਆ ਵਾ ਕਿ ਕੇਤੂ ਦਾ 7 ਨੰਬਰ ਕੇਤੂ ਦਾ ਆ ਜਾਂਦਾ ਵਾ, ਤਾਂ ਮਤਲਬ ਕਿ ਇਹਨੂੰ ਅੱਛਾ ਨਹੀਂ ਬੋਲਿਆ ਜਾਂਦਾ 7 ਨੰਬਰ। ਬਾਕੀ ਜ਼ਰੂਰੀ ਨਹੀਂ ਹੈਗਾ, ਜੇ ਕੁੰਡਲੀ 'ਚ ਉਹਦਾ ਕੇਤੂ ਗ੍ਰਹਿ ਅੱਛਾ ਬੈਠਾ ਵਾ ਤਾਂ 7 ਅੰਕ ਉਹਦਾ ਅੱਛਾ ਰਹੇਗਾ। ਸਿਰਫ ਅੰਕ ਦੇ ਆਧਾਰ ਤੇ ਆਪਾਂ ਕਿਸੇ ਦੀ ਗਣਨਾ ਨਹੀਂ ਕਰ ਸਕਦੇ, ਉਹਦਾ ਗ੍ਰਹਿ ਦੇਖਣਾ ਵੀ ਜ਼ਰੂਰੀ ਹੈ। ਕੇਤੂ ਗ੍ਰਹਿ ਹੀ ਕਿਸ ਤਰ੍ਹਾਂ ਗ੍ਰਹਿ ਵਾ ਜਿਹੜਾ ਇਨਸਾਨ ਨੂੰ ਅਰਸ਼ ਤੋਂ ਫਰਸ਼ ਤੇ, ਫਰਸ਼ ਤੋਂ ਅਰਸ਼ ਤੇ ਲਿਜਾਣ ਦਾ ਕੰਮ ਕਰਦਾ ਅਚਾਨਕ ਹੀ।
ਅਚਾਨਕ।
ਜਿਵੇਂ ਕਈ ਇਨਸਾਨ ਹੁੰਦੇ 40 ਸਾਲ ਤੋਂ ਬਾਅਦ ਇੱਕਦਮ ਅਪ ਹੋ ਜਾਂਦੇ ਨੇ। ਇਹ ਕੇਤੂ ਗ੍ਰਹਿ ਦਾ ਉਹਨਾਂ ਦਾ ਕੋਈ ਨਾ ਕੋਈ ਉਹਨਾਂ ਦਾ ਕੇਤੂ ਅੱਛਾ ਬੈਠਾ ਹੁੰਦਾ ਵਾ। ਕੋਈ 9th house 'ਚ ਬੈਠਾ ਕੇਤੂ ਕਿਸੇ ਦਾ, ਕਿਸੇ ਦਾ ਲਗਨ 'ਚ ਬੈਠਾ ਹੋਇਆ। ਹਰੇਕ ਗ੍ਰਹਿ ਦਾ ਹਰੇਕ ਜਗ੍ਹਾ ਤੇ ਅਲੱਗ-ਅਲੱਗ ਪ੍ਰਭਾਵ ਆ। ਮੰਨ ਲਓ ਜੇ ਲਗਨ 'ਚ ਬੈਠਾ ਹੋਇਆ ਤਾਂ ਐਸਾ ਇਨਸਾਨ ਦਾ ਅੰਦਰ ਕੀ ਚੱਲ ਰਿਹਾ ਵਾ, ਕੋਈ ਉਹਦਾ ਮਤਲਬ ਅੰਦਾਜ਼ਾ ਨਹੀਂ ਲਗਾ ਸਕਦਾ। ਹਰੇਕ ਗ੍ਰਹਿ ਦਾ ਜਿੱਥੇ ਜਿੱਥੇ ਮੰਨ ਲਓ ਦੂਜੇ ਘਰ 'ਚ ਅਲੱਗ ਪ੍ਰਭਾਵ ਆ, ਤੀਜੇ ਘਰ 'ਚ ਅਲੱਗ ਪ੍ਰਭਾਵ ਆ। ਮੇਨ ਜਿਹੜਾ ਕੇਤੂ ਗ੍ਰਹਿ ਹੁੰਦਾ ਵਾ, ਕੁੰਡਲੀ ਦੇ ਵਿੱਚ ਆਪਣੇ 9th house ਵਿੱਚ ਉੱਚ ਦਾ ਮੰਨਿਆ ਜਾਂਦਾ ਵਾ। 9th house 'ਚ ਮੰਨ ਲਓ ਜਿਹੜੀ ਆਪਣੀ ਰਾਸ਼ੀ 9ਵੇਂ ਨੰਬਰ ਦੀ ਰਾਸ਼ੀ ਆਉਂਦੀ ਹੈ, ਉਹ 'ਚ ਉੱਚ ਦਾ ਮੰਨਿਆ ਜਾਂਦਾ ਵਾ, ਥਰਡ ਵਿੱਚ ਨੀਚ ਦਾ ਮੰਨਿਆ ਜਾਂਦਾ ਵਾ।
ਜੇ ਕਿਸੇ ਦਾ ਰਾਹੂ ਜਾਂ ਕੇਤੂ ਖਰਾਬ ਹੈ ਤੇ ਉਹ ਅਗਰ ਛੋਟਾ ਮੋਟਾ ਘਰ ਹੀ ਉਪਾਅ ਕਰਨਾ ਚਾਹਵੇ ਜਾਂ ਮਤਲਬ ਵੀ ਹੋਮਮੇਡ ਉਪਾਅ ਕਰਨਾ ਚਾਹਵੇ ਤਾਂ ਕਿੱਦਾਂ ਕਰ ਸਕਦਾ?
ਰਾਹੂ ਵਾਸਤੇ ਸਭ ਤੋਂ ਪਹਿਲਾਂ ਘਰ 'ਚ ਤੁਹਾਡੇ ਕੋਈ ਬਿਜਲੀ ਦਾ ਉਪਕਰਨ ਖਰਾਬ ਨਹੀਂ ਹੋਣਾ ਚਾਹੀਦਾ। ਮੰਨ ਲਓ ਆਪਣੀ ਖਰਾਬ ਵਾਚ ਹੀ ਹੋ ਗਈ, ਕੋਈ ਵੀ ਸਮਾਨ, ਤੇ ਛੱਤ ਦੇ ਉੱਪਰ ਕੋਈ ਲੱਕੜਾਂ ਬਾਲਣ ਇਹ ਨਹੀਂ ਹੋਣਾ ਚਾਹੀਦਾ। ਘਰ ਦੀ ਛੱਤ ਦੀ ਜਿੰਨੀ ਸਫਾਈ ਰੱਖੋ ਉਨਾ ਜ਼ਿਆਦਾ ਅੱਛਾ, ਮਤਲਬ ਰਾਹੂ ਦਾ ਉਪਾਅ ਇਹ ਜ਼ਿਆਦਾ ਹੁੰਦਾ ਵਾ।
ਠੀਕ ਹੈ, ਤੇ ਕੇਤੂ ਦਾ?
ਕੇਤੂ ਦਾ ਉਪਾਅ
ਖੜ੍ਹ ਜਾਓ 2 ਮਿੰਟ।
ਹਾਂ, ਬ੍ਰੇਕ ਲੱਗ ਜੂ ਹੁਣ ਤਾਂ ਨਾ।
ਹਾਂ ਹਾਂ, ਕੋਈ ਨਹੀਂ।
ਕੇਤੂ ਦਾ ਉਪਾਅ ਹੋ ਗਿਆ, ਕੇਸਰ ਦਾ ਤਿਲਕ ਲਗਾਓ। ਡੋਗ ਕੁੱਤੇ ਦੀ ਸੇਵਾ ਕਰੋ। ਇਹ ਕੇਤੂ ਦੇ ਉਪਾਅ ਅੱਛੇ ਮੰਨੇ ਜਾਂਦੇ ਨੇ। ਮੇਨ ਕੇਸਰ ਦਾ ਤਿਲਕ ਲਗਾਓ ਨਾਭੀ, ਜ਼ੁਬਾਨ, ਮੱਥੇ ਤੇ।
ਪਰ ਅੱਜ ਕੱਲ ਤਾਂ ਕਈ ਐਸਟ੍ਰੋਲੋਜਰ ਮੈਂ ਵੀ ਕਹਿੰਦੇ ਸੁਣੇ ਆ ਵੀ ਤੁਸੀਂ ਕੁੱਤੇ ਨੂੰ ਰੋਟੀ ਪਾ ਦਿੰਦੇ ਹੋ, ਦੁੱਧ ਪਾ ਦਿੰਦੇ ਹੋ, ਪਰ ਅੱਜ ਕੱਲ ਲੇਕਿਨ ਕੁੱਤੇ ਨੂੰ ਪਸੰਦ ਕੀ ਹੁੰਦਾ? ਨਾਨ ਵੈਜ। ਨਾਨ ਵੈਜ ਪਾਓ।
ਨਹੀਂ, ਇਹ ਕੋਈ ਜ਼ਰੂਰੀ ਨਹੀਂ, ਉਹ ਤਾਂ ਜਿਸ ਤਰ੍ਹਾਂ ਆਦਤ ਪਾਉਂਗੇ ਉਹ ਆਦਤ ਪੈ ਜਾਂਦੀ ਹੈ। ਬੜੇ ਕੁੱਤੇ ਇਸ ਤਰ੍ਹਾਂ ਦੇ ਨੇ, ਨੌਨ ਵੈਜ ਖਾਂਦੇ ਨਹੀਂ। ਇਸ ਤਰ੍ਹਾਂ ਕੁੱਤੇ ਵੀ, ਇਹ ਜ਼ਰੂਰੀ ਨਹੀਂ। ਦੁੱਧ ਪਾਓ, ਦੁੱਧ ਬਿਸਕੁਟ ਪਾਓ, ਬੜੇ ਖੁਸ਼ ਹੋ ਕੇ ਖਾਂਦੇ ਨੇ।
ਬਟ ਅੱਜ ਕੱਲ ਐਸਟ੍ਰੋਲੋਜਰ ਹੀ ਇਹ ਉਪਾਅ ਦੱਸਣ ਲੱਗ ਗਏ, ਨੈਸ਼ਨਲ ਟੀਵੀ ਤੇ ਦੱਸਣ ਲੱਗ ਗਏ ਵੀ ਇਹ ਕੁੱਤਿਆਂ ਨੂੰ ਤੁਸੀਂ ਨਾਨ ਵੈਜ ਪਾਓ।
ਉਹ ਕੁਛ ਇੱਕ ਇੱਕ ਅੱਧਾ ਉਪਾਅ ਹੁੰਦਾ, ਸਕਿਨ ਦੀ ਪ੍ਰੋਬਲਮ ਦਾ ਉਪਾਅ ਹੁੰਦਾ, ਬਹੁਤ ਹੀ ਘੱਟ ਰੇਅਰ ਹੁੰਦਾ, ਬਟ ਇਹ ਦੱਸਣਾ ਜ਼ਰੂਰੀ ਨਹੀਂ ਹੁੰਦਾ। ਅਸੀਂ ਇਹ ਚੀਜ਼ ਅਵੋਇਡ ਹੀ ਕਰਦੇ ਹਾਂ। ਇਹਦੀ ਜਗ੍ਹਾ ਹੋਰ ਬੜੇ ਉਪਾਅ ਨੇ। ਗਲਤ ਚੀਜ਼ ਦਾ ਅਸੀਂ ਕਦੇ ਨਹੀਂ ਦੱਸਦੇ। ਨੌਨ ਵੈਜ ਕੋਈ ਵੀ, ਉਹ ਵੀ ਜੀਵ ਹੱਤਿਆ ਹੋ ਰਹੀ ਹੈ, ਉਹ ਗਲਤ ਆ, ਤੇ ਇੱਕ ਉਹਨੂੰ ਦੇ ਰਹੇ ਹੋ, ਇਹਦਾ ਵਿੱਚ ਕੋਈ ਫਾਇਦਾ ਨਹੀਂ। ਯਾਨੀ ਕਿ ਇੱਕ ਪਾਸੇ ਤੁਸੀਂ ਫਾਇਦਾ ਕਰ ਰਹੇ ਹੋ, ਦੂਜੇ ਪਾਸੇ ਨੁਕਸਾਨ ਕਰ ਰਹੇ ਹੋ, ਉਹ ਬਰਾਬਰ ਹੀ ਹੋ ਗਿਆ, ਇਹਦਾ ਕੋਈ ਫਾਇਦਾ ਨਹੀਂ।
ਜਿਵੇਂ ਹੁਣ ਆਉਣ ਵਾਲੇ ਦਿਨਾਂ 'ਚ ਰੱਖੜੀ ਵੀ ਆਉਣ ਵਾਲੀ ਹੈ, ਰੱਖੜੀ ਨੂੰ ਲੈ ਕੇ ਵੀ ਬਹੁਤ ਲੋਕਾਂ ਦੇ ਵਿੱਚ ਵਹਿਮ ਭਰਮ ਹੁੰਦੇ ਵੀ ਇੰਨੇ ਵਜੇ ਬੰਨ੍ਹਣੀ ਹੈ, ਇੰਨੇ ਵਜੇ ਨਹੀਂ ਬੰਨ੍ਹਣੀ, ਤੇ ਅਗਰ ਇਸ ਵੇਲੇ ਬੰਨਾਂਗੇ ਤੇ ਫਿਰ ਕੋਈ ਦੁਸ਼ਪ੍ਰਭਾਵ ਪੈਂਦਾ ਭਰਾਵਾਂ ਤੇ, ਕੁਝ ਇਦਾਂ ਹੁੰਦਾ, ਉਹਦੀ ਸਿਹਤ ਖਰਾਬ ਹੋ ਸਕਦੀ ਹੈ, ਕੁਝ ਇਦਾਂ, ਇਹ ਵੀ ਸਭ ਕੁਝ ਪੋਸੀਬਲ ਹੈ?
ਬਿਲਕੁਲ ਪੋਸੀਬਲ ਹੈ। ਇਸ ਤਰ੍ਹਾਂ ਹੁੰਦਾ ਨਾ, ਜੇ ਆਪਣੇ 19 ਤਰੀਕ ਦੀ ਰੱਖੜੀ ਆਪਾਂ ਨੂੰ ਆ ਰਹੀ ਹੈ, ਇਹਦੇ ਵਿੱਚ ਭਦਰਾ ਕਾਲ ਹੁੰਦੀ ਹੈ। ਭਦਰਾ ਕਾਲ ਜਿਹੜਾ ਹੁੰਦਾ, ਗ੍ਰਹਿ ਤਾਰਾਂ ਵਿੱਚ ਸ਼ੁਭ ਫਲ ਨਹੀਂ ਹੁੰਦਾ, ਯਾਨੀ ਕਿ ਗ੍ਰਹਿ ਦਾ ਨਕਸ਼ਤਰ ਸਹੀ ਨਹੀਂ ਹੁੰਦਾ, ਉਸ ਟਾਈਮ 'ਚ ਰੱਖੜੀ ਬੰਨ੍ਹਣਾ ਅੱਛਾ ਨਹੀਂ ਮੰਨਿਆ ਜਾਂਦਾ। ਜਾਂ ਆਪਾਂ ਕੋਈ ਵੀ ਕੰਮ ਕਰਦੇ ਹਾਂ, ਸ਼ੁਭ ਟਾਈਮ ਕਢਾਉਂਦੇ ਹਾਂ ਨਾ, ਇਸ ਤਰ੍ਹਾਂ ਹੀ ਰੱਖੜੀ ਬੰਨ੍ਹਣਾ ਟਾਈਮ ਹੁੰਦਾ ਵਾ। ਭਦਰਾ ਕਾਲ 'ਚ ਰੱਖੜੀ ਨਹੀਂ ਬੰਨ੍ਹਣੀ ਚਾਹੀਦੀ। ਇਹ ਆਪਣਾ ਟਾਈਮ 1:30 ਵਜੇ ਤੋਂ ਬਾਅਦ ਲੈ ਕੇ ਰੱਖੜੀ ਬੰਨ੍ਹ ਸਕਦੇ ਹੋ। 1:30 ਵਜੇ ਤੋਂ ਪਹਿਲਾਂ ਭਦਰਾ ਕਾਲ ਚੱਲ ਰਹੀ ਹੈ, ਜਿਹਦੇ ਵਿੱਚ ਰੱਖੜੀ ਬੰਨ੍ਹਣਾ ਅੱਛਾ ਨਹੀਂ ਮੰਨਿਆ ਗਿਆ।
ਠੀਕ ਹੈ, ਠੀਕ।
ਅਗਰ ਗੱਲ ਕੀਤੀ ਜਾਵੇ ਭੱਦਰਕਾਲ ਦੀ, ਤੇ ਕਿਉਂ ਨਹੀਂ ਬੰਨ੍ਹਣੀ ਚਾਹੀਦੀ?
ਕੋਈ ਗ੍ਰਹਿ ਚਾਲ ਅੱਛੇ ਨਹੀਂ, ਸ਼ੁਭ ਫਲ ਨਹੀਂ ਹੁੰਦਾ ਇਹਦੇ ਵਿੱਚ, ਯਾਨੀ ਕਿ ਮਹੂਰਤ ਨਹੀਂ ਹੁੰਦਾ ਸਹੀ। ਜਿਸ ਤਰ੍ਹਾਂ ਕੋਈ ਵੀ ਆਪਾਂ ਕੰਮ ਕਰਦੇ ਹਾਂ, ਵੈਸੇ ਮਹੂਰਤ ਕਢਾਉਣਾ ਪੈਂਦਾ ਹੁੰਦਾ ਵਾ ਵੀ ਕਿਹੜੇ ਕੰਮ ਮਹੂਰਤ 'ਚ ਕਿਹੜਾ ਕੰਮ ਕਰੀਏ। ਭਦਰਾ ਕਾਲ ਦਾ ਜਿਹੜਾ ਹੁੰਦਾ, ਇਹ ਰੱਖੜੀ ਵਿੱਚ ਦੇਖਿਆ ਜਾਂਦਾ ਵਾ। ਇਹਦੇ ਵਿੱਚ ਆਪਣਾ ਜੋ ਵੀ ਪਤਾਲ ਦੇ ਵਿੱਚ ਕੁਝ ਗ੍ਰਹਿ ਹੁੰਦੇ ਨੇ, ਇਹਦੇ ਵਿੱਚ ਰੱਖੜੀ ਬੰਨ੍ਹਣਾ ਸ਼ੁਭ ਫਲ ਨਹੀਂ ਕਰਦਾ, ਇਸ ਕਰਕੇ ਮਨਾ ਕੀਤਾ ਜਾਂਦਾ ਵਾ। 1:30 ਵਜੇ ਤੋਂ ਬਾਅਦ ਕਰ ਸਕਦੇ ਹੋ, ਕੋਈ ਇਸ ਤਰ੍ਹਾਂ ਦੀ ਗੱਲ ਹੈ ਨਹੀਂ।
ਸੋ ਇਹ ਸਨ ਸਾਡੇ ਨਾਲ ਜੋਤਿਸ਼ ਆਚਾਰਿਆ ਦੀਪਕ ਸ਼ਰਮਾ ਜੀ। ਸੋ ਉਹਨਾਂ ਨੇ ਬੜੀਆਂ ਸੋਹਣੀਆਂ ਸੋਹਣੀਆਂ ਗੱਲਾਂ ਦੱਸੀਆਂ ਤੇ ਹੋਮਮੇਡ ਰੈਮੇਡੀਜ਼ ਵੀ ਦੱਸੀਆਂ। ਹੋਪ ਤੁਹਾਨੂੰ ਸਾਰਿਆਂ ਨੂੰ ਪਸੰਦ ਆਈਆਂ ਹੋਣਗੀਆਂ। ਜਿਹੜੀਆਂ ਰੋਜ਼ਮਰਰਾ ਦੇ ਵਿੱਚ ਤੁਹਾਨੂੰ ਪ੍ਰੋਬਲਮਸ ਆ, ਤੁਸੀਂ ਉਹ ਆਪਣੇ ਕਰਕੇ ਗ੍ਰਹਿ ਆਪਣੇ ਸਹੀ ਕਰ ਸਕਦੇ ਹੋ। ਤੇ ਨਵੇਂ ਅਪਡੇਟ ਨਾਲ ਫਿਰ ਮਿਲਾਂਗੇ, ਉਦੋਂ ਤੱਕ ਬਣੇ ਰਹੋ Great Punjab TV ਦੇ ਨਾਲ। ਧੰਨਵਾਦ।